ਅ ਪਰसों ਸਾਨੂੰ ਅ ਐਸਐਸਪੀ ਸਾਹਿਬ ਨੂੰ ਇੱਕ ਦਰਖਾਸਤ ਪਾਪਤ ਹੋਈ ਹੈ ਜਿਹਦੇ ਵਿੱਚ ਗੁਰਦੇਤਾ ਸਿੰਘ ਸੱਚਦੇਵਾ ਜਿਹੜਾ ਕਿ ਇੱਥੋਂ ਬਟਿੰਡੇ ਦਾ ਹੀ ਰਹਿਣ ਵਾਲਾ ਉਹਨੇ ਇੱਕ ਦਰਖਾਸਤ ਦਿੱਤੀ ਸੀ ਕਿ ਉਹਦੇ ਭਰਾ ਜਿਹੜਾ ਕਿ ਜਿਹਦਾ ਨਾਮ ਬਿੱਟੂ ਰਾਜਾ ਜਿਹੜਾ ਕਿ ਚੰਗੀ ਤਰ੍ਹਾਂ ਬੋਲ ਜਾਂ ਸੁਣ ਨਹੀਂ ਸਕਦਾ ਜਿਹੜਾ ਕਿ 40% ਤਪਾਹਜ ਹੈ ਉਹਦੇ ਅਕਾਊਂਟ ਦੇ ਵਿੱਚ ਤਕਰੀਬਨ 3 ਲੱਖ ਰੁਪਏ ਆਏ ਸੀ ਅਤੇ ਜਿਹੜੇ ਕਿ ਇੱਕ ਉਹਦੇ ਜਾਣਕਾਰ ਜਿਹੜੇ ਉਹਨੇ ਉਹ ਚਾਹਦੀ ਜਿਹੜੀ ਲਗਾਉਂਦਾ ਹੁੰਦਾ ਕੋਨੇਆਣਾ ਬੱਸ ਸਟੈਂਡ ਤੇ ਤੇ ਉੱਥੇ ਉਹਦੇ ਚਾਹਦੀ ਦੁਕਾਨ ਤੇ ਜਿਹੜੇ ਕੁਝ ਵਿਅਕਤੀ ਉਹਦੇ ਨਾਲ ਆਂਦੇ ਸੀ ਉਹਨੇ ਝਾਂਸ ਦੇ ਕੇ ਉਹਦੇ ਖਾਤੇ ਦੇ ਵਿੱਚ 30000 ਦੀ ਜਗ੍ਹਾ 3 ਲੱਖ ਰੁਪਏ ਮੰਗਵਾ ਲਏ ਅਤੇ ਉਹ ਮੰਗਵਾਣ ਤੋਂ ਬਾਅਦ ਉਹਨਾਂ ਨੇ ਆਪ ਹੀ ਏਟੀਐਮ ਰਾਹੀਂ ਅਤੇ ਯੂਪੀਆਈ ਅਗੇ ਹੋਰ ट्रांजੈਕਸ਼ਨਸ ਰਾਹੀਂ ਉਹ ਪੈਸੇ ਕਢਵਾ ਲਏ ਤੇ ਬਾਅਦ ਵਿੱਚ ਉਸ ਨੂੰ ਇਹ ਜਦੋਂ ਬੰਗਲੌਰ ਪੁਲਿਸ ਤੋਂ ਇੱਕ ਨੋਟਿਸ ਆਇਆ ਜਿਸ ਵਿੱਚ ਦੱਸਿਆ ਗਿਆ ਕਿ ਇਹ ਫਰੌਡ ਦਾ ਰਕਮ ਸੀਗੀ ਕਿਸੇ ਬੈਂਗਲੌਰ ਦੇ ਵਿੱਚ ਵਿਅਕਤੀ ਨਾਲ ਕਿਸੇ ਤਰ੍ਹਾਂ ਦਾ ਫਰੋਡ ਹੋਇਆ ਸੀ ਤੇ ਇਹ ਰਕਮ ਉਸ ਨਾਲ ਸੰਬੰਧਿਤ ਹੈ ਤੇ ਜਿਸ ਉਪਰੰਤ ਇਹ ਉਸ ਦਾ ਖਾਤਾ ਜਿਹੜਾ ਬਾਅਦ ਵਿੱਚ ਫ੍ਰੀਜ਼ ਕਰ ਦਿੱਤਾ ਗਿਆ ਤੇ ਇਸ ਸੰਬੰਧ ਵਿੱਚ ਉਹ ਦਰਖਾਸਤ ਲੈ ਕੇ ਆਇਆ ਸੀ ਜਿਸ ਤੇ ਉੱਤੇ ਕਾਰਵਾਈ ਕਰਦਾ ਬਟੇਂਡਾ ਪੁਲਿਸ ਨੇ ਜਿਹੜੇ ਉਸ ਦੇ ਨਾਲ ਜਿਹੜੇ ਦੋਸ਼ੀ ਸੀਗੇ ਜਿਹੜੇ ਤਿੰਨ ਵਿਅਕਤੀਆਂ ਨੂੰ ਕੱਲ੍ਹ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ 21 ਸਾਈਬਰ ਥਾਣਾ ਵਿਖੇ ਦਰਜ ਕੀਤਾ ਗਿਆ ਨਹੀਂ ਜੀ ਜਿਹੜੇ ਵੀ 3 ਲੱਖ ਰੁਪਏ ਦੀ ਰਕਮ ਸੀਗੀ ਉਹ ਇੱਕ ਫਰਾਡ ਦੀ ਰਕਮ ਸੀਗੀ ਉਹ ਇਲੈਕਟ੍ਰੋਨਿਕਲੀ ਉਹਦੇ ਖਾਤੇ ਦੇ ਵਿੱਚ ਆਈ ਸੀਗੀ ਤੇ ਇਹ ਰਕਮ ਉਹਨਾਂ ਵੱਲੋਂ ਕਢਵਾ ਲਈ ਗਈ ਹੈ ਰਿਕਵਰੀ ਅੱਗੇ ਹਜੇ ਫਿਲਹਾਲ ਨਹੀਂ ਹੋਈ ਹੈ ਕਿਉਂਕਿ ਅੱਗੇ ਨਾਲੇ ਅੱਗੇ ਅੱਗੇ ਦੀ ਅੱਗੇ ਟਰਾਂਸਫਰ ਕਰ ਦਿੱਤੇ ਨੇ ਤੇ ਜਿਹੜੇ ਤਿੰਨ ਵਿਅਕਤੀ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਉਹਨਾਂ ਦਾ ਨਾਮ ਹੈ ਸੁਪਰੀਤ ਸਿੰਘ ਕ੍ਰਿਸ਼ਨ ਸਿੰਘ ਤੇ ਇੱਕ ਤਨਮય ਜਿਹੜਾ ਕਿ ਮੋਬਾਈਲਾਂ ਦੀ ਦੁਕਾਨ ਕਰਦਾ ਹੈ ਇੱਥੇ ਮਠੰਡਾ ਬੱਸ ਸਟੈਂਡ ਦੇ ਉੱਤੇ ਅਤੇ ਇਹਨਾਂ ਦਾ ਕੰਮ ਹੀ ਜਿਹੜਾ ਮੋਡਸ ਆਪਰੇਂਡੀ ਹੈ ਕਿ ਇਹ ਅੱਗੇ ਜਿਹੜੇ ਸਕੈਮਸਟਰ ਨੇ ਉਹਨਾਂ ਨੂੰ ਇਹ ਖਾਤੇ ਮੁਹैया ਕਰਵਾਉਂਦੇ ਨੇ ਜਿਹੜੇ ਵੀ ਕੋਈ ਅਣਜਾਣ ਲੋਕੀ ਨੇ ਆ ਘੋੜੇ ਲੋਕੀ ਜਿਨ੍ਹਾਂ ਨੂੰ ਟੈਕਨੋਲੋਜੀ ਬਾਰੇ ਇਹਨਾਂ ਨਹੀਂ ਪਤਾ ਇਹ ਉਹਨਾਂ ਦੇ ਖਾਤੇ ਤਿਆਰ ਕਰਵਾ ਕੇ ਉਹਨਾਂ ਦੇ ਵਿੱਚ ਸਕੈਮ ਦੀਆਂ ਰਕਮਾਂ ਮੰਗਾਉਂਦੇ ਨੇ ਤੇ ਅਸੀਂ ਇਹਨਾਂ ਨੂੰ ਹਜੇ ਗ੍ਰਿਫਤਾਰ ਕੀਤਾ ਇਹਨਾਂ ਦੀ ਪੁੱਛਗਿੱਛ ਕਰਾਂਗੇ ਰਿਮਾਂਡ ਲੈ ਕੇ ਅਤੇ ਅੱਗੇ ਵੀ ਪਤਾ ਕਰਾਂਗੇ ਕਿ ਕਿਹੜੇ ਸਕੈਮਸਟਰ ਨੇ ਜਿਹੜੇ ਇਹਨਾਂ ਦੇ ਨਾਲ ਜੁੜੇ ਹੋਏ ਆ ਤੇ ਜਿਹੜੇ ਇਹਨਾਂ ਤੋਂ ਅੱਗੇ ਜਿਹੜੇ-ਜਿਹੜੇ ਹੋਰ ਵਿਅਕਤੀ ਆ ਨੇ ਜਿਹੜੇ ਇਹਨਾਂ ਤੋਂ ਖਾਤੇ ਜਿਨ੍ਹਾਂ ਨੂੰ ਇਹ ਖਾਤੇ ਮਹਈਆ ਕਰਵਾਉਂਦੇ ਐ ਪਤਾ ਲੱਗੇ ਮੋੜਲੀ ਵਿੱਚ ਕੁਝ ਸਰਦਾਰ ਸੀ ਇਹਨਾਂ ਨੇ ਕਿੰਨੀਆਂ ਵਿਅਕਤੀਆਂ ਨਾਲ ਹੋਰ ਕੀਤਾ ਹਾਂਜੀ ਮੋੜਲੀ ਵਿੱਚ ਵਿੱਚ ਤਿੰਨ ਅਜੇ ਨਾਮ ਆਏ ਨੇ ਕਿ ਉਸ ਦਿਨ ਤਕਰੀਬਨ 8.5 ਲੱਖ ਰੁਪਏ 14 ਅਗਸਤ ਨੂੰ ਤਕਰੀਬਨ 8.5 ਲੱਖ ਰੁਪਏ ਇਹਨਾਂ ਤਿੰਨਾਂ ਵਿਅਕਤੀਆਂ ਵੱਲੋਂ ਇਹ ਅਲੱਗ-ਅਲੱਗ ਖਾਤਿਆਂ ਦੇ ਵਿੱਚ ਮੰਗਵਾਏ ਗਏ ਸੀ ਜਿਨ੍ਹਾਂ ਵਿੱਚ 3 ਲੱਖ ਰੁਪਏ ਦੀ ਰਕਮ ਹੈ ਜਿਹੜੀ ਉਹ ਬਿੱਟੂ ਰਾਜਾ ਦੇ ਖਾਤੇ ਦੇ ਵਿੱਚ ਮੰਗਵਾਈ ਗਈ ਹੈ ਮਗੋਂ ਉਹਨਾਂ ਨੇ ਕਿਹਾ ਮੈਂ ਘੱਟ ਸੀ ਜਦੋਂ ਸੀ ਕਰੀ ਉਹ ਵਿਅਕਤੀ ਕੋਲ ਜਿਹੜਾ ਕੋ ਰੇਡੀਅਰ ਉੱਤੇ ਲਾਇਆ ਹੋਇਆ ਉਸ ਤਰ੍ਹਾਂ ਦੇ ਅਨੁਸੋਚਾ ਨੇ ਕਿਵੇਂ ਜਾਣ ਪਛਾਣ ਕਰਦੇ ਸੀ ਇਹ ਜਿਹੜੀ ਉਹ ਉਹਦੇ ਰੇਡੀਅਰ ਉੱਤੇ ਆਉਂਦੇ ਸੀਗੇ ਉਹਨਾਂ ਨਾਲ ਜੋ ਕਾਫੀ ਟਾਈਮ ਤੋਂ ਉਹਦੇ ਗ્રાਕ ਸੀਗੇ ਤੇ ਇਹ ਇਹੇ ਚੱਲਦੇ ਕਾਫੀ ਜਾਣ ਪਛਾਣ ਹੋ ਗਈ ਸੀ ਕਿਉਂਕਿ ਉਹ ਉਹ ਠੀਕ ਤਰ੍ਹਾਂ ਬੋਲ ਸੁਣ ਨਹੀਂ ਸਕਦਾ ਸੀ ਹੌਲੀ ਹੌਲੀ ਉਹਦੀ ਉਹਦੇ ਨਾਲ ਕਮਿਊਨੀਕੇਟ ਕਰਨ ਲੱਗ ਪਿਆ